ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਉਣ ਜਾ ਰਹੇ ਹਾਂ ਆਪਾਂ ਖੀਰ ਪੂੜੇ। ਇਹਦੇ ਲਈ ਆਪਾਂ ਪਹਿਲਾਂ ਖੀਰ ਬਣਾ ਲਈ ਹੈ। ਆਪਣੀ ਖੀਰ ਤਿਆਰ ਹੈ। ਆਪਾਂ ਇਹਦੇ ਵਿੱਚ ਸ਼ੂਗਰ ਪਾ ਰਹੇ ਹਾਂ। ਇਹਦੇ ਵਿੱਚ ਸ਼ੂਗਰ ਆਪਾਂ ਬਹੁਤ ਹਿਸਾਬ ਦੀ ਪਾਵਾਂਗੇ, ਕਿਉਂਕਿ ਜਿਹੜੇ ਪੂੜੇ ਨੇ ਉਹ ਵੀ ਮਿੱਠੇ ਹੀ ਹੁੰਦੇ ਹਨ। ਸੋ ਇੱਥੇ ਜਿਹੜੀ ਖੀਰ ਹੈ ਥੋੜ੍ਹੀ ਜਿਹੀ ਆਪਾਂ ਸੰਘਣੀ ਰੱਖਾਂਗੇ, ਤਾਂ ਹੀ ਪੂੜਿਆਂ ਨਾਲ ਸਵਾਦ ਲੱਗੇਗੀ। ਦੂਜੇ ਪਾਸੇ ਆਪਾਂ 1.5 ਤੋਂ 2 ਕੌਲੀਆਂ ਸ਼ੱਕਰ ਦੀਆਂ ਭਿਉਂ ਲਈਆਂ ਸੀ ਪਾਣੀ 'ਚ, ਜਿਨ੍ਹਾਂ ਨੂੰ ਅੱਧੇ ਘੰਟੇ ਤੋਂ ਆਪਾਂ ਭਿਉਂ ਕੇ ਰੱਖਿਆ ਸੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ, ਤਾਂ ਜੋ ਇਹਦੇ ਵਿੱਚ ਜੇ ਕੋਈ ਪਾਰਟੀਕਲ ਹੋਏਗਾ, ਕੋਈ ਕਿਣਕਾ ਹੋਏਗਾ, ਉਹ ਛਾਣ ਕੇ ਨਿਕਲ ਜਾਏਗਾ। ਇਸ ਤੋਂ ਬਾਅਦ ਆਪਾਂ ਲਿਆ 4 ਕੌਲੀਆਂ ਆਟਾ ਤੇ ਉਸ ਆਟੇ ਨੂੰ ਆਪਾਂ ਜਿਹੜਾ ਇਸ ਮਿੱਠੇ ਪਾਣੀ ਨਾਲ ਗੁੰਨ ਲਵਾਂਗੇ। ਚੰਗੀ ਤਰ੍ਹਾਂ ਆਪਾਂ ਹੱਥਾਂ ਨਾਲ ਹਿਲਾਉਂਦੇ ਹੋਏ ਇਹਨੂੰ ਗੁੰਨਾਂਗੇ, ਤਾਂ ਜੋ ਇਹਦੇ ਵਿੱਚ ਕਿਸੇ ਪ੍ਰਕਾਰ ਦੀ ਗੁਠਲੀ ਨਾ ਬਣ ਜਾਵੇ। ਇੱਥੇ ਆਪਾਂ ਸਪੀਡ ਤੇਜ਼ ਕਰ ਦਿੱਤੀ ਹੈ। ਮੈਂ ਨਹੀਂ ਚਾਹੁੰਦੀ ਕਿ ਮੇਰੀ ਵੀਡੀਓ ਜ਼ਿਆਦਾ ਲੰਮੀ ਹੋਵੇ ਤੇ ਤੁਹਾਨੂੰ ਵੇਖਣ 'ਚ ਪਰੇਸ਼ਾਨੀ ਹੋਵੇ। ਸੋ ਚੰਗੀ ਤਰ੍ਹਾਂ ਹੱਥਾਂ ਨਾਲ ਗੁੰਨਦੇ ਹੋਏ ਇਹਨੂੰ ਸਮੂਥ ਪੇਸਟ ਵਿੱਚ ਬਣਾ ਲੈਣਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਗੁੰਨ ਲਿਆ ਇਹਨੂੰ ਤੇ ਆਪਾਂ ਇਸ ਫਾਰਮ ਦੇ ਵਿੱਚ ਰੱਖਣਾ। ਅਜੇ ਵੀ ਥੋੜ੍ਹਾ ਜਿਹਾ ਸੰਘਣਾ, ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਦੂਜੇ ਪਾਸੇ ਆਪਾਂ ਸਰ੍ਹੋਂ ਦਾ ਤੇਲ ਲਵਾਂਗੇ ਤੇ ਉਸਨੂੰ ਸਮੋਕੀ ਫਲੇਮ ਹੋਣ ਤੱਕ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਕਿਉਂਕਿ ਇਸ ਦੇ ਨਾਲ ਹੀ ਆਪਾਂ ਪੂੜਿਆਂ ਨੂੰ ਤਲਾਂਗੇ। ਇਹ ਗਰਮ ਕਰਨਾ ਜ਼ਰੂਰੀ ਹੈ। ਇਸ ਨਾਲ ਜਿਹੜੀ ਇਹਦੀ ਹਵਾੜ ਹੈ ਜਾਂ ਕੱਚੇ ਤੇਲ ਦੀ ਖੁਸ਼ਬੂ ਹੈ, ਉਹ ਪੂੜਿਆਂ 'ਚੋਂ ਨਹੀਂ ਆਏਗੀ। ਸੋ ਤਵੇ ਉੱਤੇ ਆਪਾਂ ਥੋੜ੍ਹਾ ਜਿਹਾ ਤੇਲ ਫੈਲਾਉਂਦੇ ਹੋਏ ਇਹਦੇ ਉੱਤੇ ਆਪਾਂ ਕੜਛੀ ਨਾਲ ਬੈਟਰ ਪਾਵਾਂਗੇ। ਬੈਟਰ ਥੋੜ੍ਹਾ ਜਿਹਾ ਰਨਿੰਗ ਫਾਰਮ 'ਚ ਹੋਣਾ ਚਾਹੀਦਾ, ਤਾਂ ਹੀ ਜਿਹੜਾ ਪੂੜਾ ਵਧੀਆ ਬਣਦਾ। ਦੂਜੇ ਚਮਚ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਲਵਾਂਗੇ। ਹਲਕੇ ਹੱਥਾਂ ਨਾਲ ਫੈਲਾਵਾਂਗੇ ਤੇ ਨਾਲ ਹੀ ਜਿਹੜੀ ਆਪਣੀ ਫਲੇਮ ਹੈ ਉਹ ਮੀਡੀਅਮ ਟੂ ਲੋ ਹੀ ਰਹੇਗੀ। ਚੰਗੀ ਤਰ੍ਹਾਂ ਫੈਲਾ ਕੇ ਥੋੜ੍ਹੀ ਦੇਰ ਇੰਤਜ਼ਾਰ ਕਰਾਂਗੇ ਤੇ ਫਿਰ ਇਹਦੇ ਉੱਤੇ ਆਪਾਂ ਸਾਈਡਾਂ ਦੇ ਉੱਤੇ ਸਰ੍ਹੋਂ ਦਾ ਤੇਲ ਜਿਹੜਾ ਆਪਾਂ ਗਰਮ ਕਰਕੇ ਰੱਖਿਆ ਸੀ, ਉਹ ਆਪਾਂ ਲਾਵਾਂਗੇ। ਥੋੜ੍ਹਾ ਥੋੜ੍ਹਾ ਸਾਈਡਾਂ 'ਤੇ ਲਾ ਦੇਵਾਂਗੇ ਤੇ ਥੋੜ੍ਹਾ ਜਿਹਾ ਉੱਪਰ ਲਾ ਦੇਵਾਂਗੇ। ਹੌਲੀ ਹੌਲੀ ਇਸ ਨੂੰ ਮੀਡੀਅਮ ਟੂ ਲੋ ਫਲੇਮ ਦੇ ਉੱਤੇ ਪੱਕਣ ਦੇਵਾਂਗੇ। ਫਿਰ ਆਪਾਂ ਇਹਨੂੰ ਹੌਲੀ ਹੌਲੀ ਬੜੇ ਹੀ ਪਿਆਰ ਪਿਆਰ ਨਾਲ ਇਸ ਨੂੰ ਆਪਾਂ ਟਰਨ ਕਰਾਂਗੇ। ਇਸੇ ਤਰ੍ਹਾਂ ਸਾਰੇ ਜਿਹੜੇ ਪੂੜੇ ਨੇ ਆਪਾਂ ਵਾਰੀ ਵਾਰੀ ਪਕਾ ਲਵਾਂਗੇ। ਸੋ ਰੈਡੀ ਨੇ ਜੀ ਆਪਣੇ ਪੂੜੇ। ਸੋ ਖਾਓ ਤੇ ਸਭਨਾਂ ਨੂੰ ਖਵਾਓ। ਸੋ ਤਿਆਰ ਨੇ ਜੀ ਤੁਹਾਡੇ ਸਾਉਣ ਮਹੀਨੇ ਦੀ ਸੌਗਾਤ, ਸਾਉਣ ਮਹੀਨੇ 'ਚ ਖਾਣ ਵਾਲੇ ਪੂੜੇ, ਜੋ ਬਹੁਤ ਹੀ ਸੌਫਟ ਬਣਦੇ ਨੇ। ਧੰਨਵਾਦ।